Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ 1 ਜੂਨ 1984 ਦਾ ਇਤਿਹਾਸ ਦੱਸਾਂਗੇ। 1 ਜੂਨ 1984 ਨੂੰ ਇੰਦਰਾ ਗਾਂਧੀ ਵੱਲੋਂ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਫੌਜ ਤੋਂ ਸਿੱਖਾਂ ਉੱਤੇ ਹਰਿਮੰਦਰ ਸਾਹਿਬ ਵਿਖੇ 12:30 ਵਜੇ ਹਮਲਾ ਕਰਵਾ ਦਿੱਤਾ ਗਿਆ। ਲਗਭਗ ਦੱਸਿਆ ਜਾਂਦਾ ਹੈ ਕਿ ਹਮਲਾ 12:30 ਵਜੇ ਤੋਂ ਲੈ ਕੇ 8 ਵਜੇ ਤੱਕ ਚੱਲਦਾ ਰਿਹਾ, ਪਰ ਅੰਦਰੋਂ ਸਿੱਖਾਂ ਵੱਲੋਂ 1 ਜੂਨ 1984 ਨੂੰ ਕੋਈ ਵੀ ਗੋਲੀ ਨਹੀਂ ਚਲਾਈ ਗਈ। ਸੋ ਐਵੇਂ ਦੀਆਂ ਹੋਰ ਗੁਰਬਾਣੀ ਦੀਆਂ ਵੀਡੀਓ ਵੇਖਣ ਲਈ ਅਤੇ 2 ਜੂਨ 1984 ਦਾ ਇਤਿਹਾਸ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।